ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਤੁਹਾਡੇ ਨਾਲ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਨਾ ਬਈ, ਜਿਵੇਂ ਕਿ ਆਪ ਨੂੰ ਪਤਾ ਹੀ ਹੈ ਵੀ 2 ਤਰੀਕ ਨੂੰ ਬਸੰਤ ਪੰਚਮੀ ਗੁਰੂ ਕਾ ਲਾਹੌਰ ਮਨਾਈ ਜਾਂਦੀ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ। ਤੇ ਆਪਾਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਆ, ਤੇ ਅਸੀਂ ਪਹੁੰਚੇ ਹਾਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਤੇ ਅੱਜ ਇੱਥੇ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ। ਤਰੀਕ ਹੈਗੀ ਅੱਜ 30 ਤੇ ਪਹਿਲੀ ਤਰੀਕ ਨੂੰ ਪੈਣਾ ਭੋਗ। ਭੋਗ ਤੋਂ ਬਾਅਦ ਇੱਥੋਂ ਨਗਰ ਕੀਰਤਨ ਦੇ ਰੂਪ ਵਿੱਚ ਬਰਾਤ ਆਰੰਭ ਹੋਣੀ ਹੈ। ਇੱਥੋਂ ਗੁਰੂ ਕੇ ਲਾਹੌਰ ਲਈ ਬਰਾਤ ਜਾਣੀ ਹੈ, ਗੁਰਦੁਆਰਾ ਸੇਹਰਾ ਸਾਹਿਬ ਲਈ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਵਿਆਹ ਪੁਰਬ ਚੱਲ ਰਿਹਾ ਹੈ, ਉਹਦੇ ਸੰਬੰਧ ਵਿੱਚ ਇਹ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ ਵਿਖੇ ਜਿਹੜੀ ਇਹ ਸਜਾਵਟ ਕੀਤੀ ਗਈ ਹੈ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤਕਰੀਬਨ 5 ਕੁ ਮਿੰਟ ਦੇ ਪੈਦਲ ਰਸਤੇ ਤੇ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦੀ ਸੀ 1665 ਈਸਵੀ ਨੂੰ। ਚੱਕ ਨਾਨਕੀ ਨਗਰ ਦੀ ਮੋਹੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਪਾਸੋਂ ਗੜਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ, ਜਿਹੜੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹਦੀ ਉਸਾਰੀ ਕਰਵਾਈ। ਤੇ ਇਸ ਸਥਾਨ ਤੇ ਗੁਰੂ ਜੀ ਪਰਿਵਾਰ ਦੇ ਸਮੇਤ ਰਹਿਣ ਲੱਗੇ। ਹੁਣ ਇਸ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਸ ਪਵਿੱਤਰ ਸਥਾਨ ਦੇ ਅੰਦਰ ਭੋਰਾ ਸਾਹਿਬ ਵੀ ਹੈ, ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਿਮਰਨ ਕਰਿਆ ਕਰਦੇ ਸਨ। ਦੂਜਾ ਬਈ ਇਸੇ ਗੁਰੂ ਘਰ ਦੇ ਅੰਦਰ ਗੁਰਦੁਆਰਾ ਥੜਾ ਸਾਹਿਬ ਹੈ, ਜਿੱਥੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਕੋਲ ਫਰਿਆਦ ਲੈ ਕੇ ਆਏ ਤੇ ਵੀ ਸਾਡਾ ਧਰਮ ਬਚਾਓ। ਪੰਡਤ ਕਿਰਪਾ ਦੱਤ ਰਾਮ ਦੀ ਅਗਵਾਈ ਦੇ ਵਿੱਚ ਆਏ ਤੇ ਬਾਅਦ ਚੋਂ ਪੰਡਤ ਕਿਰਪਾ ਦੱਤ ਜਿਹੜਾ ਹੋਇਆ ਨੇ, ਉਹਨੇ ਅੰਮ੍ਰਿਤ ਛਕ ਕੇ ਸਿੰਘ ਸਜਿਆ ਤੇ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਤੇ ਅੱਗੇ ਤੁਹਾਨੂੰ ਮੈਂ ਦੱਸ ਦਿੰਦਾ ਵੀ ਅੰਦਰ ਹੀ ਗੁਰੂ ਘਰ ਇੱਕ ਸੁਸ਼ੋਭਿਤ ਹੈ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤਿੰਨ ਬੱਚਿਆਂ ਦਾ ਜਨਮ ਹੋਇਆ ਹੈ। ਬਾਬਾ ਅਜੀਤ ਸਿੰਘ ਜੀ ਦਾ ਹੋਇਆ ਤਾ ਪਾਉਂਟਾ ਸਾਹਿਬ। ਤੇ ਇੱਕ ਹੋਰ ਸਥਾਨ ਅੰਦਰ ਸੁਸ਼ੋਭਿਤ ਹੈ, ਜਿਸ ਦਾ ਨਾਮ ਗੁਰਦੁਆਰਾ ਦਮਦਮਾ ਸਾਹਿਬ ਹੈ। ਤੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਬਖਸ਼ਿਸ਼ ਹੋਈ ਤੀ।
ਤੇ ਗੱਲ ਚੱਲਦੀ ਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਆਹ ਪੁਰਬ ਦੀ, ਤੇ ਆਪ ਜੀ ਨੇ ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ ਤੇ ਪਰਸੋਂ ਨੂੰ ਭੋਗ ਹੈ। ਭੋਗ ਤੋਂ ਉਪਰੰਤ ਇੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਬਰਾਤ ਆਰੰਭ ਹੋਣੀ ਹੈ, ਜਾਣੀ ਕਹਿਣੇ ਦਾ ਮਤਲਬ ਚਾਲੇ ਪੈਣੇ ਆ ਗੁਰਦੁਆਰਾ ਸੇਹਰਾ ਸਾਹਿਬ ਨੂੰ, ਗੁਰੂ ਕਾ ਲਾਹੌਰ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਿਆਹ ਹੋਇਆ ਸੀ। ਇਹ ਹੈ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ, ਇਹਦੇ ਥੱਲੇ ਭੋਰਾ ਸਾਹਿਬ ਹੈ ਜੀ, ਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਭਗਤੀ ਕਰਿਆ ਕਰਦੇ ਸਨ। ਇਤਿਹਾਸ ਤਾਂ ਤੁਹਾਨੂੰ ਮੈਂ ਨਾਲ ਦੀ ਨਾਲ ਸਰਵਣ ਕਰਾ ਏ ਦਿੱਤਾ। ਤੇ ਜਿੱਥੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੋਲ, ਆਪ ਜੀ ਨੇ ਇਤਿਹਾਸ ਸਰਵਣ ਕੀਤਾ, ਉਹ ਆ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਥੜਾ ਸਾਹਿਬ। ਤੇ ਕਸ਼ਮੀਰੀ ਪੰਡਤ ਦਾ ਇੱਕ ਨਾ ਜਥਾ ਆਇਆ ਤਾ 1995 ਦੇ ਵਿੱਚ, ਉਹ ਇੱਥੇ ਪੱਥਰ ਲਾ ਕੇ ਗਏ ਵੀ ਸਾਡੇ ਬਜ਼ੁਰਗ ਕਦੋਂ ਆਏ। 1675 ਈਸਵੀ ਵਿੱਚ ਆਏ ਤੇ 500 ਕਸ਼ਮੀਰੀ ਪੰਡਤਾਂ ਦਾ ਜਥਾ ਆਇਆ ਤਾ। ਤੇ ਇਹ ਫਿਰ 1995 ਦੇ ਵਿੱਚ ਪੱਥਰ ਲਾਇਆ ਉਹਨੇ ਬਾਅਦ ਵਿੱਚ। ਇਹਦੇ ਦਰਸ਼ਨ ਕਰੋ ਜੀ, ਗੁਰਦੁਆਰਾ ਥੜਾ ਸਾਹਿਬ। ਆਪ ਜੀ ਅੰਦਰ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹਨ, ਇੱਥੇ ਥੜਾ ਸਾਹਿਬ ਤਾ ਤੇ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਬੈਠੇ ਸਨ। ਕਦੇ ਵੀ ਆਓ ਤੇ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਓ। ਤੇ ਨਾਲ ਹੀ ਇਤਿਹਾਸ ਦੇ ਵਿੱਚ ਤੁਸੀਂ ਸਰਵਣ ਕੀਤਾ ਸੀ ਵੀ ਇੱਥੇ ਤਿੰਨ ਬੱਚਿਆਂ ਦਾ ਜਨਮ ਹੋਇਆ ਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਇਹ ਹੈ ਉਹ ਸਥਾਨ। ਤੇ ਨਾਲ ਹੀ ਤੁਹਾਨੂੰ ਦਰਸ਼ਨ ਕਰਾਏ ਤੇ ਗੁਰਦੁਆਰਾ ਦਮਦਮਾ ਸਾਹਿਬ ਦੇ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁਰਗੱਦੀ ਮਿਲੀ ਤੀ। ਇਹ ਹੈ ਉਹ ਸਥਾਨ। ਤੇ ਸਾਹਮਣੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਸਾਹਮਣੇ ਮੈਂ ਤੁਹਾਨੂੰ ਕਲੋਜ਼ ਕਰਕੇ ਦੱਸ ਦਿੰਦਾ, ਆਹ ਸਥਾਨ ਹੈ, ਇਹਨੂੰ ਮਸੰਦਾਂ ਵਾਲਾ ਖੂਹ ਕਹਿੰਦੇ ਆ। ਇਹ ਉਹ ਹੈ ਜਦੋਂ ਮਸੰਦਾਂ ਨੇ ਅੱਤ ਚੱਕ ਲਈ ਤੀ ਨਾ, ਤੇ ਆਪਣੇ ਮਨ ਮਰਜ਼ੀਆਂ ਕਰਨ ਲੱਗ ਪਏ ਤੇ ਗੁਰੂ ਘਰ ਦੇ ਵਿੱਚ, ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਬੁਲਾਏ ਤੇ ਸਾਰੇ ਮਸੰਦ ਇਸ ਖੂਹ ਦੇ ਵਿੱਚ ਲੱਕੜੀਆਂ ਸਿੱਟ ਕੇ ਫੂਕੇ ਤੇ। ਇਸ ਕਰਕੇ ਜਦੋਂ ਵੀ ਆਪ ਜੀ ਅਨੰਦਪੁਰ ਸਾਹਿਬ ਆਓ, ਤਖਤ ਸ੍ਰੀ ਕੇਸਗੜ੍ਹ ਸਾਹਿਬ ਆਓ, ਤੇ ਜ਼ਰੂਰ ਆਪ ਜੀ ਨੇ ਇੱਧਰ ਦਰਸ਼ਨ ਕਰਨ ਆਉਣਾ ਹੈ ਆਪਣੇ ਬੱਚਿਆਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ। 5 ਮਿੰਟ ਦਾ ਪੈਦਲ ਰਾਹ ਹੈ ਜੀ, ਆਪ ਜੀ ਜ਼ਰੂਰ ਆਉਣਾ ਜੀ। ਹੁਣ ਬਸੰਤ ਪੰਚਮੀ ਹੈ ਜੀ, ਤੇ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, ਤੇ ਆਪ ਜੀ ਨੇ ਗੁਰੂ ਕਾ ਲਾਹੌਰ ਵੀ ਜ਼ਰੂਰ ਪਹੁੰਚਣਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਿਆਹ ਪੁਰਬ ਤੇ ਆਪ ਜੀ ਨੇ ਸਾਰਿਆਂ ਨੇ ਪਹੁੰਚਣਾ, ਪਰਿਵਾਰ ਦੇ ਸਮੇਤ ਹਾਜ਼ਰੀਆਂ ਲਵਾਉਣੀਆਂ। ਤੇ ਗੁਰਦੁਆਰਾ ਭੋਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਇੱਥੋਂ ਬਰਾਤ ਦੀ ਆਰੰਭਤਾ ਹੋਣੀ ਹੈ ਜੀ।
ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਉਹਨਾਂ ਦਾ ਵਿਆਹ ਤਾ ਤਾਂ ਇੱਥੋਂ ਘਰ ਤਾ ਨਾ ਉਹਨਾਂ ਦਾ, ਇੱਥੇ ਘਰ ਤਾ, ਫਿਰ ਇੱਥੋਂ ਹੀ ਬਰਾਤ ਚੜ੍ਹੀ ਹੋਣੀ ਹੈ ਘੋੜਿਆਂ ਨਾਲ, ਬੈਂਡ ਬਾਜਿਆਂ ਦੇ ਨਾਲ, ਹਾਥੀ, ਊਂਠ, ਜਿੰਨੇ ਵੀ ਮਹਾਰਾਜ ਦੇ ਦਲ ਪੰਥਾਂ ਵਿੱਚ ਸਿੰਘ ਤੇ ਸਾਰੇ ਇੱਥੇ ਹਾਜ਼ਰ ਹੋਏ ਹੋਣੇ, ਘੋੜਿਆਂ ਦੇ ਨਾਲ ਬਰਾਤ ਚੜ੍ਹੀ ਹੋਣੀ ਹੈ ਤੇ ਉਸੇ ਹੀ ਤਰ੍ਹਾਂ ਨਗਰ ਕੀਰਤਨ ਸਜਾਇਆ ਜਾਂਦਾ। ਤੇ ਆਪ ਜੀ ਨੇ ਜ਼ਰੂਰ ਪਹੁੰਚਣਾ ਹੈ, ਦਰਸ਼ਨ ਕਰਨੇ ਆਪਣੇ ਗੁਰਸਥਾਨਾਂ ਦੇ। ਦਾਸ mandeep Singh dumewal। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਾਡਾ YouTube channel follow ਕਰ ਲੈਣਾ, ਸਬਸਕ੍ਰਾਈਬ ਕਰ ਲੈਣਾ ਤੇ ਅਜਿਹੀਆਂ ਧਾਰਮਿਕ ਵੀਡੀਓ ਦੇਖਣ ਲਈ ਦੁਨੀਆ ਲੱਚਰ ਅੱਜ ਕੱਲ੍ਹ ਸ਼ੇਅਰ ਕਰਦੀ ਹੈ, ਤੁਸੀਂ ਆਪਣਾ ਸਿੱਖ ਇਤਿਹਾਸ ਜ਼ਰੂਰ ਸ਼ੇਅਰ ਕਰਿਓ ਤੇ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।